ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
50ਵਾਂ ਹੁਕਮ ਹੈ, ਝੂਠੀ ਗਵਾਹੀ ਨਹੀਂ ਦੇਣੀ। ਕੋਈ ਕੇਸ ਚੱਲ ਰਿਹਾ ਕਿਸੇ ਦਾ, ਜਾ ਕੇ ਅਗਲਾ ਪੈਸੇ ਦੇ ਦੇ ਨੇ, ਲਓ ਜੀ ਸਾਡੀ ਗਵਾਹੀ ਦੇ ਦਿਓ। ਝੂਠੀ ਗਵਾਹੀ ਨਹੀਂ ਦੇ। ਅੱਗੇ ਸਮਾਂ ਹੁੰਦਾ ਸੀ, ਸਿਆਣੇ ਕਹਿੰਦੇ ਹੁੰਦੇ ਸਨ, 100 ਬੰਦਿਆਂ ਦੀ ਗਵਾਹੀ ਇੱਕ ਪਾਸੇ ਹੁੰਦੀ ਸੀ, ਸਿੱਖ ਦੀ ਗਵਾਹੀ ਇੱਕ ਪਾਸੇ ਹੁੰਦੀ, ਸਿੱਖ ਝੂਠ ਨਹੀਂ ਬੋਲਦਾ, ਸਿੱਖ ਝੂਠ ਨਹੀਂ ਬੋਲਦਾ। ਉਹ ਗਵਾਹੀ ਇੱਕ ਪਾਸੇ ਹੁੰਦੀ ਸੀ, 100 ਬੰਦਿਆਂ ਦੀ ਇੱਕ ਪਾਸੇ ਹੁੰਦੀ ਸੀ, ਕਿਉਂਕਿ ਭਰੋਸਾ ਸੀ ਵੀ ਸਿੱਖ ਜਿਹੜਾ ਹੈ ਉਹ ਝੂਠੀ ਗਵਾਹੀ ਨਹੀਂ ਦਿੰਦਾ, ਤੇ ਨਾ ਹੀ ਕਿਸੇ ਦੀ ਝੂਠੀ ਗਵਾਹੀ ਭਰਨੀ ਚਾਹੀਦੀ ਹੈ, ਨਾ ਹੀ ਕਿਸੇ ਦੇ ਝੂਠਿਆਂ ਦਾ ਸਾਥ ਦੇਣਾ ਚਾਹੀਦਾ ਹੈ। ਜਿਸ ਵੇਲੇ ਅਸੀਂ ਇਹ ਕਰਦੇ ਹਾਂ, ਅਸੀਂ ਆਪਣੇ ਗੁਰੂ ਦੇ ਬਚਨਾਂ ਵੱਲ ਪਿੱਠ ਕਰ ਲੈਂਦੇ ਹਾਂ। ਗੁਰੂ ਸਾਹਿਬ ਮਹਾਰਾਜ ਨੇ ਬਹੁਤ ਸੋਹਣਾ ਸਾਨੂੰ ਜੀਵਨ ਦੇ। ਦੁਨੀਆ ਵਿੱਚ ਕੋਈ ਬੰਦਾ ਨਹੀਂ ਐਸਾ ਜਿਹੜਾ ਝੂਠ ਦਾ ਸਹਾਰਾ ਨਹੀਂ ਲੈਂਦਾ, ਮੇਰੀ ਸੋਚ ਨਹੀਂ ਹੈ, ਪਰ ਸਾਨੂੰ ਝੂਠ ਪਸੰਦ ਨਹੀਂ ਹੈ। ਪਰ ਐਸਾ ਹੈ ਵੀ ਕੋਈ ਨਹੀਂ ਜਿਹੜਾ ਝੂਠ ਦਾ ਆਸਰਾ ਨਹੀਂ ਲੈਂਦਾ, ਔਰ ਸਾਨੂੰ ਪਸੰਦ ਵੀ ਨਹੀਂ ਹੈ ਝੂਠ। ਕੋਈ ਸਾਡੇ ਨਾਲ ਝੂਠ ਬੋਲਦਾ, ਸਾਨੂੰ ਪਸੰਦ ਨਹੀਂ ਹੈ। ਸਿਆਣੇ ਕਹਿੰਦੇ ਨਾ ਵੀ ਇੱਕ ਸੱਚ ਬੋਲਿਆ ਹੋਵੇ ਤੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਹੁਣ ਸੱਚ ਕੌਣ ਬੋਲਦਾ ਹੈ? ਕਹਿੰਦੇ ਜਿਹਦੇ ਹਿਰਦੇ ਵਿੱਚ ਪਵਿੱਤਰਤਾ ਹੈ। ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਵੇ, ਉਹਦੇ ਅੰਦਰ ਪਵਿੱਤਰਤਾ ਹੈ। ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਜੋ ਵੀ ਦੇਖ ਰਹੇ ਹਾਂ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਵੈਸਣਹਾਰ, ਸਭ ਝੂਠ ਹੈ। ਇਸ ਸੰਸਾਰ ਦੀ ਜਿਹੜੀ ਪ੍ਰੀਤ ਵੀ ਝੂਠੀ ਹੈ, ਜਗਤ ਵਿੱਚ ਝੂਠੀ ਦੇਖੀ ਪ੍ਰੀਤ। ਪਰ ਸਾਨੂੰ ਇੰਨਾ ਭਰੋਸਾ ਬਣ ਜਾਣਾ ਕਿ ਝੂਠੀ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।